ਨਮਸਕਾਰ ਤੁਸੀਂ ਵੇਖ ਰਹੇ ਹੋ ਪੰਜਾਬ ਟੀਵੀ ਪ੍ਰਾਈਮ ਗੜੀ ਸ਼ੰਕਰ ਦੇ ਬੀਤ ਇਲਾਕੇ ਦੇ ਪਿੰਡ ਗੜੀ ਮਾਨਸੋਵਾਲ ਵਿਖੇ ਬੱਸ ਪਲਟਣ ਦੇ ਨਾਲ ਇੱਕ ਦਰਜਨ ਦੇ ਕਰੀਬ ਸਵਾਰੀਆਂ ਦੇ ਜ਼ਖਮੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ ਮਿਲੀ ਜਾਣਕਾਰੀ ਦੇ ਅਨੁਸਾਰ ਸ਼ਰਧਾਲੂਆਂ ਦੇ ਨਾਲ ਭਰੀ ਮਿੰਨੀ ਬੱਸ ਪਿੰਡ ਰਸੂਲਪੁਰ ਲੁਧਿਆਣਾ ਤੋਂ ਸ਼੍ਰੀ ਖੁਰਾਲਗੜ੍ਹ ਸਾਹਿਬ ਨੂੰ ਜਾ ਰਹੀ ਸੀ ਜਦੋਂ ਇਹ ਬੱਸ ਗੜੀ ਮਾਨਸੋਵਾਲ ਵਿਖੇ ਉਤਰਾਏ ਤੇ ਉਤਰ ਲੱਗੀ ਤਾਂ ਇਸ ਦਾ ਸੰਤੁਲਨ ਵਿਗੜ ਗਿਆ ਤੇ ਬੱਸ ਪਲਟ ਗਈ ਬੱਸ ਦੇ ਪਲਟਣ ਦੇ ਨਾਲ ਇੱਕ ਦਰਜਨ ਦੇ ਕਰੀਬ ਸ਼ਰਧਾਲੂ ਜ਼ਖਮੀ ਹੋ ਗਏ ਹਾਸੇ ਦੀ ਜਾਣਕਾਰੀ ਮਿਲਣ ਤੋਂ ਬਾਅਦ ਥਾਣਾ ਗੜਸ਼ੰਕਰ ਦੇ ਮੁਖੀ ਗੁਰਿੰਦਰਜੀਤ ਸਿੰਘ ਆਪਣੀ ਪੁਲਿਸ ਪਾਰਟੀ ਦੇ ਨਾਲ ਹਾਦਸੇ ਵਾਲੀ ਥਾਂ ਤੇ ਪਹੁੰਚੇ ਸਿਹਤ ਵਿਭਾਗ ਦੀ ਟੀਮ ਨਾਲ ਜ਼ਖਮੀਆਂ ਨੂੰ ਸਿਵਲ ਹਸਪਤਾਲ ਗੜਸ਼ੰਕਰ ਲਿਆਂਦਾ ਗਿਆ ਜ਼ਖਮੀਆਂ ਦੇ ਰਿਸ਼ਤੇਦਾਰਾਂ ਨੂੰ ਇਸ ਦੀ ਸੂਚਨਾ ਦੇ ਦਿੱਤੀ ਗਈ ਹੈ ਗੜਸ਼ੰਕਰ ਤੋਂ ਪੰਜਾਬ ਟੀਵੀ ਪ੍ਰਾਈਮ ਦੇ ਲਈ ਬਿੱਟੂ ਚੋਹਾਨ ਦੀ ਰਿਪੋਰਟ ਯਾਰ ਹੋਰ ਬਹੁਤ ਹੀ ਬਾਤਾਂ ਆਉਂਦੀ ਸੀਗੀ ਖਰਗੜ ਸਾਹਿਬ ਨੂੰ ਜਾ ਰਹੀ ਸੀ ਅਸੀਂ ਉਹਨਾਂ ਨੂੰ ਉੱਪਰ ਰੋਕਣ ਦੀ ਕੋਸ਼ਿਸ਼ ਕੀਤੀ ਉਹ ਰੁਕੀ ਨਹੀਂ ਹੈ ਜਕਦਮ ਆ ਕੇ ਤਰਾਈ ਦੇ ਵਿੱਚ ਘੜੀ ਮਾਨਸਰ ਘਾਟੀ ਦੇ ਵਿੱਚ ਪਲਟ ਗਈ ਸਾਨੂੰ ਕਿਸੇ ਮੋਟਰਸਾਈਕਲ ਵਾਲੇ ਨੇ ਦੱਸਿਆ ਬਸ ਪਲਟ ਗਈ ਫਿਰ ਅਸੀਂ ਜਦੀ ਪਿੰਡ ਵਾਲੇ ਇਕੱਠੇ ਕਰਕੇ ਬੰਦੇ ਜਕਮੀਆਂ ਨੂੰ ਚੱਕਿਆ ਤੇ ਐਂਬੂਲੈਂਸ ਵਿੱਚ ਹੋਸਪੀਟਲ ਪਹੁੰਚਾਇਆ ਇਸ ਲਈ ਮੇਰਾ ਨਾਮ ਅੰਜੀਤ ਕੋਹਰਾ ਸਰ ਹਾਂ ਸਰ ਅਸੀਂ ਖਰਾਦਗੜ੍ਹ ਨੂੰ ਚੱਲਦੇ ਪਏ ਸੀ ਰਾਜਾ ਸਾਹਿਬ ਤੋਂ ਆਏ ਸੀ ਅਸੀਂ ਕੰਡ ਛੱਡਰ ਝੂਲ ਪਰ ਜੰਡੀ ਆ ਅਸੀਂ ਉੱਥੋਂ ਦੇ ਰਾਜਾ ਸਾਹਿਬ ਤੋਂ ਆਏ ਸੀ ਖਰਾਦਗੜ੍ਹ ਚੱਲਦੇ ਸੀ ਮੱਥਾ ਟੇਕਣ ਮੁੰਡਾ ਹਟ ਆਇਆ ਸੀਗਾ ਬਾਹਰ ਉਹਨੇ ਕੁਸੁੱਕ ਸੁੱਕੀ ਹੋਣੀ ਆ ਇੱਕ ਛੱਡਾ ਮੁੰਡਾ ਵਿਆਹ ਆ ਤੇ ਜੇੜ ਦਾ ਮੁੰਡਾ ਉਹ ਜੇੜ ਦਾ ਮੁੰਡਾ ਛੋਟਾ ਲੈ ਕੇ ਚੱਲਾ ਸੀ ਮੱਥਾ ਟਕਾਉਣ ਨੂੰ ਬੱਸ ਜਾਂਦਿਆ ਦਾ ਹੀ ਇਨਸੀਡੈਂਟ ਹੋ ਗਿਆ ਉੱਥੇ ਬੱਸ ਕੋਲੇ ਮੁੜ ਗਈ ਬਾਅਦ ਤੋਂ ਸੰਭਲੀ ਨਹੀਂ ਗਈ ਉਹਨੇ ਵਿੱਚ ਸੜਕ ਦੀ ਖਾਈ ਹੈ ਹਾਏ ਕਿਸੇ ਵਿੱਚ ਬੱਜੀ ਸੀ ਨਹੀਂ ਕਿਸੇ ਵਿੱਚ ਨਹੀਂ ਬੱਜੀ ਉਦਾਂ ਹੀ ਉਹ ਤੋਂ ਸੰਭਲੀ ਨਹੀਂ ਗਈਗੀ ਇਹ ਅੱਜ ਇੱਕ ਗੱਡੀ ਮਾਨਸੂਵਾਲ ਦੇ ਪੋਲ ਦੀ ਰਸਤਾ ਜਿਹੜਾ ਬਿਲਕੁਲ ਸ਼ਾਰਪ ਨੀਚੇ ਉੱਪਰ ਦਾ ਹੈਗਾ ਇੱਥੋਂ ਖਰਾਲਗੜ੍ਹ ਸਾਹਿਬ ਨੂੰ ਜਿਹੜਾ ਸੰਗਤ ਜਿਹੜੀ ਮੋਗੀ ਦੇ ਇਲਾਕੇ ਦੀ ਸੀ ਮੋਗੀ ਜਿਹੜੇ ਦਵਾਈ ਸੀਗੀ ਇਹ ਬੱਸ ਜਿਹੜੀ ਇੱਥੇ ਐਕਸੀਡੈਂਟ ਹੋਣ ਕਰਕੇ ਜਿਹੜੀ ਹੈ ਮਤਲਬ ਪਲਟਣ ਕਰਕੇ ਸੰਗਤ ਦੇ ਸਟਾ ਲੱਗਿਆ ਨੇ ਜਰੋਂ ਵੈਸੇ ਕੋਈ ਸੀਰੀਅਸ ਨਹੀਂ ਹੈ ਤੇ ਬਾਕੀ ਸੀ ਮੌਕੇ ਤੇ ਆ ਕੇ ਕਿਉਂਕਿ ਬੀਨੇਵਾਲ ਦਾ ਪਿੰਡ ਹੈਗਾ ਕਿਉਂਕਿ ਸਰ ਸਭ ਮੇਰੇ ਨਾਲ ਨੇ ਜਿਹੜੀ ਜਖਮੀ ਸੀ ਉਹਨਾਂ ਨੂੰ ਐਂਬੂਲੈਂਸ ਦੇ ਰਾਹੀਂ ਵਾਪਕ ਹਸਪਤਾਲ ਦੇ ਵਿੱਚ ਐਡਮਿਟ ਕਰਵਾ ਦਿੱਤਾ ਤੇ ਬਾਕੀ ਮੌਕੇ ਤੇ ਆ ਕੇ ਸਾਰਾ ਦੇਖਿਆ ਜੋ ਵੀ ਹੈਲਪੀ ਰੋਡ ਹੈਗੀ ਹੈ ਤੇ ਲੋਕਲ ਪਬਲਿਕ ਦੇ ਸਹਿਯੋਗ ਨਾਲ ਜਿਹੜੀ ਹੈ ਉਹ ਸਾਰਿਆਂ ਦੇ ਤਰੰਗ ਵਿੱਚ ਇੰਟੀਮੇਸ਼ਨ ਜੜੀ ਦਿੱਤੀ ਜਾ ਰਹੀ ਹੈ ਹਾਂ ਜੀ ਸੰਗਤ ਦਰਸ਼ਣ ਵਾਸਤੇ ਜੈਦਵਾਰ ਮਨੋ ਜਿਹੜਾ ਆਉਂਦੀ ਐ ਤੇ ਦਰਸ਼ਣ ਵਾਸਤੇ ਆਰੀ ਸੀਗੀ ਤੇ ਉਹਦਾ ਬੜੀ ਮਨੋ ਬਹੁਤ ਚਾਹ ਹੋਇਆ ਜੀ ਜਿਹੜਾ ਕੋਈ ਜ਼ਿਆਦਾ ਸੀਰੀਅਸ ਨਹੀਂ ਹੈ ਤੇ ਚਲੋ ਸੱਟਾਂ ਜਰੂਰ ਲੱਗੀਆਂ ਨੇ ਉਹਨਾਂ ਨੂੰ ਹਸਪਟਲਾਈਜ਼ ਅਸੀਂ ਕਰ ਕਰਵਾਤਾ ਜੀ ਕਿਹੜੇ ਹਸਪਤਲ ਭੇਜੇ ਜੀ ਇਹ ਲਗ ਲਗ ਹਸਪਤਲ ਦੀ ਐਂਬੂਲੈਂਸਾਂ ਜੀਆਂ ਮਗਾ ਕੇ ਉਹ ਇੱਥੋਂ ਭੇਜ ਦਿੱਤੀਆਂ ਜੀ ਉਹ ਉਹਨਾਂ ਦੇ ਪਿੱਛੇ ਅਸੀਂ ਜਾ ਕੇ ਬਾਕੀ ਦੇਖ ਲੈਣਾ ਜੀ ਉਹਨਾਂ ਦਾ ਕਿਹੜੇ ਕਿਹੜੇ ਹਸਪਤਲ ਥੇ ਠੀਕ ਹੈ ਸਰ